ਹਾਂਜੀ, ਹੁਣ ਜੋ ਅਮਨਦੀਪ ਦੀ ਇੰਟਰਵਿਊ ਤੋਂ ਬਾਅਦ ਇੱਕ ਹੋਰ ਇੰਟਰਵਿਊ ਆਈ ਹੈ ਸਾਹਮਣੇ, ਜਿਹਦੇ ਵਿੱਚ ਵੱਡੇ ਵੱਡੇ ਖੁਲਾਸੇ ਫਿਰ ਤੋਂ ਹੋਏ ਆ, ਜਿਹੜੀ ਕਿ ਅਮਨਦੀਪ ਕੌਰ Punjab Police ਵਾਲੀ ਤੇ ਜਿਹੜੀ ਹੁਣ ਇਹ ਜੋ ਬਲਵਿੰਦਰ ਸਿੰਘ ਉਹਨਾਂ ਦੀ ਪਤਨੀ ਹੈ, ਤੇ ਇਹਦੇ ਬੰਨਿਓ ਵੀ ਵੱਡੇ ਵੱਡੇ ਖੁਲਾਸੇ ਹੋਏ ਆ। ਤਾਂ ਬਣੇ ਰਹੋ ਚੈਨਲ ਤੇ, ਪਹਿਲਾਂ ਤੁਹਾਨੂੰ ਵੀਡੀਓ ਸੁਣਾਵਾਂਗੇ, ਬਾਅਦ ਦੇ ਵਿੱਚ ਕਰਦੇ ਹਾਂ ਵਿਚਾਰ ਸਾਂਝੇ। ਸੁਣੋ ਵੀਡੀਓ।
ਸਰਦੀਆਂ ਦਾ ਫੁੱਲ ਟਾਈਮ ਸਾਡਾ ਪਰਸਨਲ ਆਪਦਾ ਘਰ ਸੀ, ਗੈਲਰੀ ਨੂੰ ਲੋਕ ਲੱਗਦਾ ਸੀ, ਇੱਕ ਚਾਬੀ ਮੇਰੇ ਕੋਲ ਸੀ, ਮੈਂ ਹੀ ਤਾਲਾ ਲਾ ਕੇ ਗਈ ਸੀ। ਮੈਂ ਆ ਕੇ ਦੇਖਿਆ, ਜਦੋਂ ਮੈਂ ਦੇਖਿਆ, ਮੈਂ ਇਹਨਾਂ ਦੋਵਾਂ ਨੂੰ ਆਪਦੇ ਹੀ ਬੈੱਡ ਦੇ ਉੱਤੇ ਆਪਦੇ ਹੀ ਕਮਰੇ 'ਚ ਬਿਨਾਂ ਕੱਪੜਿਆਂ ਤੋਂ ਦੇਖਿਆ, ਗਲਤ ਹਾਲਾਤਾਂ 'ਚ, ਠੀਕ ਹੈ। ਮੈਂ ਉੱਥੇ ਇਹਨੂੰ ਕੁਐਸਚਨ ਕੀਤਾ, ਇਹ ਕੌਣ ਹੈ? ਹਬੜ ਗਿਆ ਇੱਕੋ ਦਮ, ਸਮਝ ਨਹੀਂ ਆਈ ਤੇ ਭਾਬੀ ਇਹ ਫਲਾਣਾ ਢਿਮਕਾਣਾ ਐ ਕਰਨ ਲੱਗ ਗਿਆ। ਮੈਂ ਕਿਹਾ ਇਹ ਭਾਬੀ ਤੇ ਫਿਰ ਤੁਸੀਂ ਇਹਨਾਂ ਮਤਲਬ ਬੈੱਡ ਤੇ ਪੈਂਦੀਆਂ ਹੁੰਦੀਆਂ ਭਾਬੀਆਂ? ਜਿਹੜਾ ਮੈਂ ਉਹਨੂੰ ਕੁਐਸਚਨ ਕੀਤਾ ਗਾ।
ਕਿ ਮੇਰੇ ਕੋਲ ਕੋਠੀ ਹੈ, ਮੇਰੇ ਕੋਲ ਇੱਕ ਗੱਡੀ ਹੈ, ਇੱਕ ਮੇਰੇ ਕੋਲ ਬਾਈਕ ਆ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦਿਸ ਰਹੀਆਂ ਨੇ, ਤੁਸੀਂ ਇਹਨਾਂ ਨੂੰ ਹੜੱਪਣਾ ਚਾਹੁੰਦੇ ਹੋ।
ਅੱਛਾ।
ਇਹ ਤੁਹਾਡੇ ਤੇ ਇਲਜ਼ਾਮ ਲਾਇਆ।
ਲਗਾਈ ਜਾਣ ਦੋ, ਐ ਤਾਂ ਬਹੁਤ ਪੁਰਾਣਾ। ਦੇਖੋ, ਆਉਂਦੀਆਂ ਤਾਂ ਚੀਜ਼ਾਂ ਨੇ, ਉਹ ਇੱਕ ਚੀਜ਼ਾਂ ਨੇ, ਮੇਰਾ ਤਾਂ ਘਰ ਵਾਲਾ ਲੈ ਗਈ ਐ ਤੂੰ।
ਮੇਰਾ ਘਰ ਵਾਲਾ ਚਿੱਟਾ ਲੈਂਦਾ?
ਹਾਂਜੀ, ਲਾਂਦਾ ਜੀ।
ਤੁਹਾਨੂੰ ਕਦੋਂ ਪਤਾ ਲੱਗਿਆ?
ਮੈਨੂੰ ਇੱਕ ਤਾਂ 2022 ਵਿੱਚ ਇਹ ਕਹਿੰਦੇ ਨੇ ਨਾ ਵੀ ਮਤਲਬ ਇਹ ਅਮਨਦੀਪ ਕਹਿ ਰਹੀ ਹੈ ਵੀ ਮੇਰਾ ਪੋਜ਼ਿਟਿਵ ਨਹੀਂ ਆਇਆ ਜੀ, ਮੈਂ ਤਾਂ ਉਦੋਂ ਦੀ ਲਿਖੋ ਜੀ ਮੇਰੇ ਰਿਪੋਰਟਾਂ। 2022 ਦੇ ਵਿੱਚ ਜਦੋਂ ਮੇਰੇ ਵੱਲੋਂ FIR 20/22 ਪਈ ਸੀ ਨਾ, ਉਸ ਟਾਈਮ ਬਲਵਿੰਦਰ ਸਿੰਘ ਨੂੰ ਅਰੈਸਟ ਕੀਤਾ, ਉਹਦਾ ਪੋਜ਼ਿਟਿਵ ਆਇਆ। ਅਮਨਦੀਪ ਦਾ ਉਹ ਕਿੱਥੇ ਰਿਪੋਰਟ? ਉਹ ਇਸ ਕਰਕੇ ਨਹੀਂ ਗੀ ਕਿਉਂਕਿ ਉਹ ਮੌਕੇ ਤੋਂ ਫਰਾਰ ਹੋ ਗਈ ਸੀਗੀ। ਜਦੋਂ 2022 ਵਿੱਚ ਤੇਰਾ ਪੁਲਿਸ ਵਾਲੇ ਨੇ ਕਰਾਇਆ, ਉਹਦਾ ਪੁਲਿਸ ਵਾਲੇ ਨੇ ਨਹੀਂ ਕਰਾਇਆਗਾ।
ਤੁਹਾਡੇ ਕੋਲ ਫਿਰ ਕੀ ਪ੍ਰੂਫ ਹੈ? ਤੁਸੀਂ ਕਿਸ ਬਿਹਾਫ ਤੇ ਕਹਿ ਰਹੇ ਹੋ ਕਿ ਚਿੱਟਾ ਲਾਉਂਦੇ ਨੇ?
ਕਿਉਂਕਿ ਮੈਂ ਆਪਦੇ ਘਰੇ ਵੇਖਿਆ ਇਹਨਾਂ ਨੂੰ।
ਨਹੀਂ, ਅਮਨਦੀਪ ਚਿੱਟਾ ਲਾਉਂਦੀ ਹੈ, ਤੁਸੀਂ ਇਹ ਵੀ ਕਹਿ ਰਹੇ ਹੋ।
ਉਹ ਲਾਉਂਦੀ ਹੈ ਜੀ, ਮੈਂ ਤਾਂ ਅੱਜ ਵੀ ਕਹਿੰਦੀ ਹਾਂ, ਇਹ ਕਹਿੰਦੀ ਹੈ ਨਾ।
ਕਹਿਣ ਨਾਲ ਤਾਂ ਕੁਝ ਨਹੀਂ ਹੋਣਾ।
ਇਹ ਕਹਿੰਦੇ ਸੀ ਕੁੜੀਆਂ ਸਪਲਾਈ ਦਾ ਕੰਮ ਕਰਦੇ ਆ, ਅਮਨਦੀਪ ਕੌਰ ਕੁੜੀਆਂ ਸਿਲੈਕਟ ਕਰਦੀ ਹੈ, ਫਲਾਣੀ ਕੁੜੀ ਫਲਾਣੇ ਜਣੇ ਨੂੰ ਦੇਣੀ ਹੈ। ਬਲਵਿੰਦਰ ਸਿੰਘ ਛੱਡ ਕੇ ਆਂਦਾ, ਬਾਹਰ ਕਿਉਂ ਨਹੀਂ ਆਇਆ ਮੀਡੀਆ ਦੇ ਵਿੱਚ? ਤੂੰ ਜੇ ਤੂੰ ਕਹਿੰਦੀ ਹੈ ਵੀ ਮੇਰੀਆਂ ਵੀਡੀਓ ਨੇ, ਤੂੰ ਵੀਡੀਓ ਬਣਾਈਆਂ ਕਾਹਦੇ ਵਾਸਤੇ ਹੈ? ਤੈਨੂੰ ਕੀ ਸ਼ੌਕ ਸੀ ਵੀ ਤੂੰ ਆਪਦੀਆਂ ਨਜਾਇਜ਼, ਉਹ ਵੀ ਗੰਦੀਆਂ ਅਸ਼ਲੀਲ ਵੀਡੀਓ ਬਣਾ ਰਹੀ ਹੈ? ਤੈਨੂੰ
ਤੁਹਾਨੂੰ ਕੀ ਪਤਾ ਬਣਾਈਆਂ ਨੇ?
ਉਹ ਕਹਿ ਰਹੀ ਹੈ ਨਾ, ਉਹ ਕਹਿ ਰਹੀ ਹੈ ਵੀ ਮੇਰੀਆਂ ਆਂਦੇ ਕੋਲ ਵੀਡੀਓ ਨੇ, ਤੂੰ ਵੇਖੀਆਂ ਨੇ ਮੇਰੇ ਕੋਲ ਵੀਡੀਓ ਨੇ? ਤੇਰਾ ਭਰਾ, ਤੇਰਾ ਪਿਓ, ਤੇਰਾ ਜੀਜਾ ਸਾਰੇ ਲੋਕਲ ਨੇ, ਤੈਨੂੰ ਕਿਸੇ ਤਰ੍ਹਾਂ ਦੀ ਕੋਈ ਧਮਕੀ ਦੇ ਰਿਹਾ, ਕੋਈ ਗੱਲਬਾਤ ਹੈ, ਤੂੰ ਉਹਦੇ ਭਰਾ ਨੂੰ ਕਹਿ, ਠੀਕ ਹੈ ਨਾ, ਆਪਦੇ ਭਰਾ ਨੂੰ ਕਹਿ, ਆਪਦੇ ਪਿਓ ਨੂੰ ਕਹਿ, ਆਪਦੇ ਜੀਜੇ ਨੂੰ ਕਹਿ। ਬਲਵਿੰਦਰ ਸਿੰਘ ਨਾਲ ਤੇਰਾ, ਤੂੰ ਇੱਕ ਤਰਫ ਕਹਿ ਰਹੀ ਹੈ ਜੀ ਮੈਂ ਉਹਨੂੰ ਫੜਿਆ ਥੋੜੀ ਹੋਇਆ ਜੀ, ਨਾਲੇ ਤਾਂ ਤੂੰ ਕਹਿੰਦੀ ਹੈ ਗੱਡੀ ਨਾਲ ਮੇਰਾ ਗੱਡੀ ਦਾ ਸਿਰਫ ਲੈਣਾ ਦੇਣਾ ਸੀਗਾ। ਜੇ ਤੇਰਾ ਗੱਡੀ ਦਾ ਲੈਣਾ ਦੇਣਾ ਸੀ, ਗੱਡੀ ਤਾਂ ਵਿਕ ਗਈ, ਖਤਮ ਹੋ ਗਈ, ਤੂੰ ਬਲਵਿੰਦਰ ਸਿੰਘ ਨਾਲ ਕੀ ਕਰਦੀ ਹੈ?
ਕੀ ਉਹ ਘਰੇ ਗਏ, ਜਾ ਕੇ ਸਮਾਨ ਚੱਕਿਆ ਉਹਦੇ?
ਸਮਾਨ ਹੀ ਮੇਰਾ ਸੀਗਾ। ਪਹਿਲੀ ਗੱਲ ਤਾਂ ਸਮਾਨ ਮੈਂ ਚੱਕਿਆ ਨਹੀਂ, ਦੂਜੀ ਗੱਲ ਸਮਾਨ ਹੀ ਮੇਰਾ ਸੀ, ਮੇਰਾ ਦਾਜ ਦਾ ਸਮਾਨ ਸੀ, ਬਕਾਇਦਾ ਮੇਰੇ ਕੋਲ ਬਿੱਲ ਹੈ। ਬਲਵਿੰਦਰ ਸਿੰਘ ਨੂੰ ਤਾਂ ਇਹ ਨਹੀਂ ਪਤਾ ਬੈੱਡ ਲਿਆਂਦਾ ਕਿੱਥੋਂ ਸੀਗਾ। ਅਮਨਦੀਪ ਇਹ ਕਹਿ ਰਹੀ ਹੈ, ਕੱਲ ਬਹੁਤ ਹੁੱਬ ਵਾ ਕੇ ਕਹਿ ਰਹੀ ਹੈ ਜੀ ਇਹ ਏਸੀ ਪੱਟ ਕੇ ਲੈ ਗਏ ਜੀ, ਇਹਦੀ ਅਲਮਾਰੀ ਲੈ ਗਏ।
ਕਿਉਂ ਮਿਰਚਾਂ ਲੱਗੀ ਜਾਂਦੀਆਂ ਨੇ? ਮੇਰਾ ਘਰ ਵਾਲਾ ਮੈਂ
ਹਾਂਜੀ, ਇਹ ਜੋ ਬਲਵਿੰਦਰ ਸਿੰਘ ਦੀ ਪਤਨੀ ਸੀ, ਜਿਹੜੀ ਕਿ Punjab Police ਵਾਲੀ ਅਮਨਦੀਪ ਕੌਰ ਆ, ਤੇ ਜਿਹਦੇ ਨਾਲ ਉਸ ਬਲਵਿੰਦਰ ਸਿੰਘ ਦੇ ਇਹਦੇ ਨਾਲ ਰਿਲੇਸ਼ਨ ਦੱਸੇ ਜਾਂਦੇ ਆ। ਤੇ ਇਹਦਾ ਕਹਿਣਾ ਇਹ ਆ ਵੀ ਜਿਹੜਾ ਬਲਵਿੰਦਰ ਸਿੰਘ ਆ, ਇਹਦੇ ਨਾਲ ਜਿਹੜਾ ਕਿ ਇਹ ਐਂਬੂਲੈਂਸ ਚਲਾਉਂਦਾ ਸੀ, ਇਹਦੇ ਨਾਲ ਚਿੱਟਾ ਸਪਲਾਈ ਕਰਦਾ ਸੀ, ਸਰਸੇ ਦੇ ਵਿੱਚ ਵੀ ਸਪਲਾਈ ਕਰਿਆ ਇਹਨਾਂ ਨੇ, ਤਾਂ ਹੋਰ ਵੀ ਕਈ ਹਰ ਥਾਂ ਤੇ ਜਾਂਦੇ ਸੀ ਦੋਨੇ। ਤਾਂ ਬਾਕੀ ਦੂਜਾ ਨੰਬਰ ਰਹਿ ਗਿਆ ਜਿਹੜੇ ਰਿਲੇਸ਼ਨ ਦੇ, ਤੇ ਇਹ ਹੱਥੀਂ ਮੇਰੇ ਘਰੋਂ ਇਹਨਾਂ ਨੂੰ ਮੈਂ ਦੋਨਾਂ ਨੂੰ ਫੜਿਆ ਉੱਤੋਂ। ਤੇ ਕਹਿਣ ਦਾ ਮਤਲਬ ਵੀ Punjab Police ਵਾਲੀ ਚਾਰੇ ਪਾਸੇ ਬਦਨਾਮ ਹੋ ਰਹੀ ਹੈ। ਤੇ ਜੇ ਗੱਲ ਕਰੀਏ ਵੀ ਆਪਣੀ ਸਫਾਈ ਵਾਸਤੇ ਉਹਨੇ ਜੋ ਮੱਕੜ ਸਿੰਘ ਨੇ ਇੰਟਰਵਿਊ ਕੀਤੀ ਸੀ, ਆਪਣੇ ਵੀ ਚੈਨਲ ਤੇ ਪਾਈ ਆ ਉਹ, ਤੇ ਜਿਹਦੇ ਵਿੱਚ ਉਹਨੇ ਜਿੰਨੇ ਵੀ ਦੋਸ਼ ਲੱਗਿਆ, ਪਹਿਲੇ ਨੰਬਰ ਕਿਹਾ ਸੀ ਉਹਨੇ ਵੀ ਜਿਹੜਾ ਵੀ ਚਿੱਟਾ ਇਹ ਪੀਂਦੀ ਆ, ਮੈਂ ਲਾਉਣੀ ਆ, ਵੇਚਦੀ ਆ, ਇਹ ਸਭ ਝੂਠ ਆ। ਵੀ ਜਿਹੜਾ ਇਹ ਚਿੱਟਾ ਬਰਾਮਦ ਹੋਇਆ ਇਹ ਮੇਰਾ ਨਹੀਂ ਸੀ ਪਹਿਲੇ ਨੰਬਰ ਤੇ। ਦੂਜਾ ਨੰਬਰ ਜਿਹੜੀ ਰਹਿ ਗਈ ਪ੍ਰਾਪਰਟੀ ਦੀ ਗੱਲ, ਮੇਰੀ 85,000 ਤਨਖਾਹ, ਉਹਨੂੰ ਪੱਤਰਕਾਰ ਪੁੱਛਦਾ ਵੀ ਜਿਹੜਾ ਤੂੰ ਆਈਫੋਨ ਆ ਇਹ ਘੱਟੋ ਘੱਟ 1.5 ਲੱਖ ਦੇ ਨੇੜੇ ਹੁੰਦਾ, ਤਾਂ ਫਿਰ ਇਹ ਮਾਮੂਲੀ ਬੰਦਾ ਤਾਂ ਲੈ ਨਹੀਂ ਸਕਦਾ। ਉਹ ਫਿਰ ਕਹਿੰਦੀ ਹੈ ਵੀ ਮੇਰੀ 85,000 ਤਨਖਾਹ, ਮੋਬਾਇਲ ਤਾਂ ਕਦੀ ਸਾਡੇ ਇੱਕ ਜਿਹੜੇ ਰਿਸ਼ਤੇਦਾਰ ਗਏ ਆ ਬਾਹਰ ਤੇ ਸਾਨੂੰ ਉਹ ਕਹਿੰਦੀ ਘੜੀ ਹੈ, ਤੇ ਉਹ ਪੁੱਛਿਆ ਗਿਆ ਵੀ ਇਹ ਫਿਰ ਕਿੱਥੋਂ ਆਈ ਇੰਨੀ ਮਹਿੰਗੀ 30 ਲੱਖ ਦੀ ਘੜੀ? ਉਹ ਕਹਿੰਦੀ ਵੀ ਸਾਡੇ ਇਹ ਰਿਸ਼ਤੇਦਾਰ ਬਾਹਰ ਗਏ ਆ ਤੇ ਇਹਦਾ ਮਤਲਬ ਸਾਨੂੰ ਕੁਝ ਭੇਜ ਨਹੀਂ ਸਕਦੇ। ਤਾਂ ਇਹ ਆ ਵਾ ਉਹ ਬਹੁਤ ਗੱਪ ਗੁੱਪ ਮਾਰੇ ਉਹਨੇ ਆਪਣੇ ਵੱਲੋਂ, ਪਰ ਉਹਦਾ ਚਿਹਰਾ ਦੱਸਦਾ। ਤੇ ਬਾਕੀ ਦੂਜਾ ਨੰਬਰ ਜਿਹੜੇ ਇਹਦੇ ਤੇ ਹੁਣ ਸਵਾਲ ਜਿਹੜੇ ਐਡੇ ਐਡੇ ਖੜੇ ਹੋਏ ਆ ਤੇ ਵੱਡੇ ਵੱਡੇ ਅਫਸਰਾਂ ਨਾਲ ਰਿਲੇਸ਼ਨ ਰਹੇ ਆ ਇਹਦੇ, ਤੇ ਇਹ ਵੀ ਇਹਦੇ ਤੇ ਸਵਾਲ ਉੱਠੇ ਆ ਵੀ ਤੂੰ ਜਦੋਂ ਚਿੱਟਾ ਸਪਲਾਈ ਕਰਦੀ ਸੀ ਕਿੱਥੋਂ ਲਿਆਉਂਦੀ ਸੀ, ਕਿੱਥੋਂ ਸਪਲਾਈ ਕਰਦੀ ਸੀ? ਪਰ ਇਹਨੇ ਆਪਣੇ ਬੰਨਿਓ ਕਿਸੇ ਗੱਲ ਦਾ ਖੁਲਾਸਾ ਨਹੀਂ ਕਰਿਆ ਮੀਡੀਆ ਦੇ ਸਾਹਮਣੇ। ਇਹਨੇ ਹਰ ਵਕਤ ਇਹ ਕਿਹਾ, ਕਿਉਂਕਿ ਪੁਲਿਸ ਦੀ ਹਿਰਾਸਤ ਦੇ ਵਿੱਚ ਸੀ ਉਦੋਂ ਵੀ ਇਹਨੇ ਇਹੀ ਕਿਹਾ ਵੀ ਮੈਂ ਬੇਕਸੂਰ ਹਾਂ, ਤੇ ਕੱਲ੍ਹ ਦੀ ਇੰਟਰਵਿਊ ਆ ਜਿਹੜੀ ਉਹਦੇ ਵਿੱਚ ਵੀ ਇਹੀ ਕਿਹਾ ਵੀ ਇਹ ਸਾਰਾ ਸਰ ਝੂਠ ਆ, ਇਹ ਸਾਰੇ ਮੇਰੇ ਤੇ ਇਲਜ਼ਾਮ ਲਾਏ ਗਏ, ਮੈਨੂੰ ਇੱਕ ਫਸਾਇਆ ਗਿਆ ਵੀ ਇਹ ਮੈਨੂੰ ਕਹਿਣ ਦਾ ਮਤਲਬ ਮੇਰੇ ਤੇ ਚਿੱਟਾ ਇਹ ਮੇਰਾ ਨਹੀਂ ਸੀ, ਥਾਰ ਦੇ ਵਿੱਚੋਂ ਜਿਹੜਾ 17 ਗ੍ਰਾਮ ਫੜਿਆ ਗਿਆ ਤਾਂ ਇਹ ਕਿਸੇ ਹੋਰ ਦਾ ਸੀ ਚਿੱਟਾ। ਦੂਜੇ ਨੰਬਰ ਤੇ ਆ ਗਈ ਗੱਲ ਵੀ ਇੰਨੀ ਛੇਤੀ ਜ਼ਮਾਨਤ ਕਿਵੇਂ ਹੋ ਗਈ ਫਿਰ, ਜੇ ਚਿੱਟਾ ਹੋਰ ਦਾ ਸੀ 20-22 ਦਿਨਾਂ ਬਾਅਦ, ਤਾਂ ਫਿਰ ਬਾਹਲਾ ਨਹੀਂ ਤਾਂ ਸਾਲ ਤਾਂ ਲਾਉਣਾ ਪੈਂਦਾ ਅੰਦਰ। 17 ਗ੍ਰਾਮ ਸੀ ਕਮ ਸੇ ਕਮ, ਜੇ 4 ਗ੍ਰਾਮ ਵੀ ਫੜਿਆ ਜਾਂਦਾ ਤਾਂ ਵੀ 6-7 ਮਹੀਨੇ ਲਾਉਣੇ ਪੈ ਜਾਂਦੇ ਆ। ਤਾਂ ਇਹਦੇ ਵਿੱਚ ਗੱਲ ਹੁਣ ਇਹ ਆ, ਸਿੱਧਾ ਸਾਫ਼ ਪਤਾ ਲੱਗਦਾ ਵੀ ਇਹ Punjab Police ਵਾਲੀ ਦੇ ਅੰਦਰ ਇੱਕ ਚੋਰ ਆ, ਤੇ ਜਿਹਦੇ ਵਿੱਚ ਹੁਣ ਉਹ ਆਪਣੇ ਆਪ ਬਦਨਾਮ ਹੁੰਦੀ ਨਜ਼ਰ ਆਉਂਦੀ ਆ। ਇੱਧਰੋਂ ਜਿਹੜੀ ਇਹ ਬਲਵਿੰਦਰ ਸਿੰਘ ਦੀ ਪਤਨੀ, ਇਹਨੇ ਵੀ ਖੁਲਾਸੇ ਕਰਿਆ। ਤੇ ਅੱਜ ਤੁਹਾਨੂੰ ਜਿਹੜੇ ਕਿ ਦੋਨੇ ਇੰਟਰਵਿਊ, ਇੱਕ ਪਹਿਲਾਂ ਵਾਲੀ ਤੇ ਇਹ ਅੱਜ ਜੋ ਬਲਵਿੰਦਰ ਸਿੰਘ ਦੀ ਪਤਨੀ ਹੈ ਉਹਦੇ, ਇਹ ਖੁਲਾਸੇ ਜ਼ਰੂਰ ਤੁਹਾਡੇ ਨਾਲ ਸਾਂਝੇ ਕਰਨੇ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।